ਵਿਆਹ 'ਚ ਲਾੜੇ ਤੇ ਹਮ*ਲਾ ਕਰਕੇ ਭੱਜ ਰਹੇ ਸੀ ਬਦ*ਮਾਸ਼, ਕੈਮਰੇ ਵਾਲੇ ਨੇ ਪਿੱਛੇ ਉਡਾਤਾ ਡਰੋਨ। ਡਰੋਨ ਨੇ ਦੋ ਕਿਲੋਮੀਟਰ ਤੱਕ ਬਦ*ਮਾਸ਼ਾਂ ਦਾ ਕੀਤਾ ਪਿੱਛਾ। ਦੇਖੋ ਸਭ ਨੂੰ ਹੈਰਾਨ ਕਰਕੇ ਰੱਖ ਦੇਣ ਵਾਲੀ ਵੀਡੀਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੁਭਦੀਪ ਕੌਰ। ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ। ਜੀ ਹਾਂ, ਤੁਹਾਨੂੰ ਦੱਸ ਦਈਏ ਲਾੜੇ ਦੇ ਉੱਪਰ ਕੁਝ ਬਦ*ਮਾਸ਼ਾਂ ਦੇ ਵੱਲੋਂ ਚਾਕੂ ਦੇ ਨਾਲ ਹਮ*ਲਾ ਕੀਤਾ ਗਿਆ ਅਤੇ ਉੱਥੋਂ ਜਦੋਂ ਇਹ ਚਾਕੂ ਨਾਲ ਹਮ*ਲਾ ਕਰਕੇ ਜਿਹੜੇ ਇਹ ਬਦ*ਮਾਸ਼ ਨੇ ਭੱਜ ਰਹੇ ਸੀ ਤਾਂ ਕੈਮਰਾਮੈਨ ਨੇ ਸੂਝ-ਬੂਝ ਦਿਖਾਈ। ਜਿਸ ਵਿਆਹ ਸਮਾਗਮ ਦੇ ਵਿੱਚ ਡਰੋਨ ਨਾਲ ਵੀਡੀਓ ਬਣਾ ਰਹੇ ਸੀ, ਉਹੀ ਡਰੋਨ ਜਿਹੜਾ ਹੈ ਇਹਨਾਂ ਬਦ*ਮਾਸ਼ਾਂ ਦੇ ਪਿੱਛੇ ਲਗਾ ਦਿੱਤਾ ਅਤੇ ਦੋ ਕਿਲੋਮੀਟਰ ਦੀ ਦੂਰੀ ਤੱਕ ਇਹਨਾਂ ਦਾ ਪਿੱਛਾ ਕੀਤਾ। ਹਾਲਾਂਕਿ police ਦੇ ਵੱਲੋਂ ਇਹਨਾਂ ਬਦ*ਮਾਸ਼ਾਂ ਦੀ ਪਹਿਚਾਣ ਜਿਹੜੀ ਹੈ ਕਰ ਲਈ ਗਈ ਹੈ ਅਤੇ ਇਹਨਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ, ਪਰ ਕੈਮਰਾਮੈਨ ਦੀ ਸੂਝ-ਬੂਝ ਦੇ ਨਾਲ ਇਹ ਜਿਹੜੇ ਬਦ*ਮਾਸ਼ ਨੇ ਇਹਨਾਂ ਦੀ ਪਹਿਚਾਣ ਹੋ ਸਕੀ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਬਦ*ਮਾਸ਼ ਨੇ ਹਮ*ਲਾ ਕਰਕੇ ਭੱਜ ਰਹੇ ਸੀ ਤੇ ਉਸ ਤੋਂ ਬਾਅਦ ਜਿਹੜਾ ਆ ਕੈਮਰਾਮੈਨ ਦੇ ਵੱਲੋਂ ਉਹਨਾਂ ਦੇ ਪਿੱਛੇ ਡਰੋਨ ਲਗਾਇਆ ਗਿਆ। ਡਰੋਨ ਦੇ ਵੱਲੋਂ ਸਾਰਾ ਇਹ ਮੰਜ਼ਰ ਜਿਹੜਾ ਆ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਲਿਆ।
ਜੀ ਹਾਂ, ਮਹਾਰਾਸ਼ਟਰ ਦੇ ਅਮਰਾਵਤੀ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਵਿਆਹ ਸਮਾਗਮ ਦੇ ਵਿੱਚ ਲਾੜੇ ਉੱਤੇ ਇੱਕ ਨੌਜਵਾਨ ਦੇ ਵੱਲੋਂ ਚਾਕੂ ਦੇ ਨਾਲ ਹਮ*ਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਨੌਜਵਾਨ ਜਿਹੜਾ ਹੈ ਚਾਕੂ ਨਾਲ ਹਮ*ਲਾ ਕਰਨ ਤੋਂ ਬਾਅਦ ਫਰਾਰ ਹੋ ਗਿਆ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਵਿਆਹ ਦੇ ਵਿੱਚ ਸ਼ਾਮਿਲ ਜਿਹੜੇ ਕਰੀਬੀ ਸੀਗੇ, ਉਹਨਾਂ ਦੇ ਵੱਲੋਂ ਇਸ ਨੌਜਵਾਨ ਦਾ ਪਿੱਛਾ ਕੀਤਾ ਗਿਆ, ਪਰ ਉਸ ਨੂੰ ਫੜ ਨਹੀਂ ਸਕੇ। ਪਰ ਵੱਡੀ ਗੱਲ ਇਹ ਹੈ ਕਿ ਵਿਆਹ ਸਮਾਗਮ ਦੇ ਵਿੱਚ ਵੀਡੀਓ ਬਣਾਉਣ ਦੇ ਲਈ ਜਿਹੜੇ ਡਰੋਨ ਦੀ ਵਰਤੋਂ ਕੀਤੀ ਜਾ ਰਹੀ ਸੀ, ਉਸ ਵੀਡੀਓਗ੍ਰਾਫਰ ਨੇ ਆਪਣੇ ਡਰੋਨ ਨੂੰ ਉਸ ਹਮ*ਲਾ ਕਰਨ ਵਾਲੇ ਦੇ ਪਿੱਛੇ ਲਗਾ ਦਿੱਤਾ ਅਤੇ ਰਸਤਾ ਸਾਰਾ ਉਹ ਦੇਖਦਾ ਰਿਹਾ ਕਿ ਕਿਹੜੇ ਰਸਤੇ ਤੇ ਉਹ ਜਿਹੜੇ ਹਮਲਾਵਰ ਨੇ ਜਾ ਰਹੇ ਨੇ। ਘੱਟੋ ਘੱਟ ਦੋ ਕਿਲੋਮੀਟਰ ਤੱਕ ਡਰੋਨ ਦੇ ਵੱਲੋਂ ਜਿਹੜਾ ਹੈ ਉਸ ਹਮਲਾਵਰ ਦਾ ਪਿੱਛਾ ਕੀਤਾ ਗਿਆ। ਤੁਹਾਨੂੰ ਦੱਸ ਦੇ ਕਿ ਹੁਣ ਜਿਹੜਾ ਇਹ ਡਰੋਨ ਹੈ ਉਹ police ਦੇ ਹਵਾਲੇ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕਿ police ਦੇ ਵੱਲੋਂ ਜਿਹੜੇ ਹਮਲਾਵਰ ਸੀ ਉਹਨਾਂ ਦੀ ਪਹਿਚਾਣ ਕਰ ਲਈ ਗਈ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਉਸਨੇ ਬਹੁਤ ਜ਼ਿਆਦਾ police ਦੀ ਮਦਦ ਕੀਤੀ ਹੈ ਇਸ ਹਮਲਾਵਰ ਦੀ ਪਹਿਚਾਣ ਕਰਨ ਦੇ ਵਿੱਚ ਅਤੇ police ਹੁਣ ਜਲਦ ਹੀ ਉਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਦੀਆਂ ਤਿਆਰੀਆਂ ਵਿੱਚ ਜੁਟੀ ਹੋਈ ਹੈ।
ਵਿਆਹ 'ਚ ਲਾੜੇ ਤੇ ਹਮ*ਲਾ ਕਰਕੇ ਭੱਜ ਰਹੇ ਸੀ ਬਦ*ਮਾਸ਼, ਕੈਮਰੇ ਵਾਲੇ ਨੇ ਪਿੱਛੇ ਉਡਾਤਾ ਡਰੋਨ। ਡਰੋਨ ਨੇ ਦੋ ਕਿਲੋਮੀਟਰ ਤੱਕ ਬਦ*ਮਾਸ਼ਾਂ ਦਾ ਕੀਤਾ ਪਿੱਛਾ। ਦੇਖੋ ਸਭ ਨੂੰ ਹੈਰਾਨ ਕਰਕੇ ਰੱਖ ਦੇਣ ਵਾਲੀ ਵੀਡੀਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ਵਦੀਪ ਕੌਰ। ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਲਾੜੇ ਦੇ ਉੱਪਰ ਕੁਝ ਬਦਮਾਸ਼ਾਂ ਦੇ ਵੱਲੋਂ ਚਾਕੂ ਦੇ ਨਾਲ ਹਮਲਾ ਕੀਤਾ ਗਿਆ ਅਤੇ ਉੱਥੋਂ ਜਦੋਂ ਇਹ ਚਾਕੂ ਨਾਲ ਹਮਲਾ ਕਰਕੇ ਜਿਹੜੇ ਇਹ ਬਦਮਾਸ਼ ਨੇ ਭੱਜ ਰਹੇ ਸੀ ਤਾਂ ਕੈਮਰਾਮੈਨ ਨੇ ਸੂਝ-ਬੂਝ ਦਿਖਾਈ। ਜਿਸ ਵਿਆਹ ਸਮਾਗਮ ਦੇ ਵਿੱਚ ਡਰੋਨ ਨਾਲ ਵੀਡੀਓ ਬਣਾ ਰਹੇ ਸੀ, ਉਹੀ ਡਰੋਨ ਜਿਹੜਾ ਹੈ ਇਹਨਾਂ ਬਦਮਾਸ਼ਾਂ ਦੇ ਪਿੱਛੇ ਲਗਾ ਦਿੱਤਾ ਅਤੇ ਦੋ ਕਿਲੋਮੀਟਰ ਦੀ ਦੂਰੀ ਤੱਕ ਇਹਨਾਂ ਦਾ ਪਿੱਛਾ ਕੀਤਾ। ਹਾਲਾਂਕਿ ਪੁਲਿਸ ਦੇ ਵੱਲੋਂ ਇਹਨਾਂ ਬਦਮਾਸ਼ਾਂ ਦੀ ਪਹਿਚਾਣ ਜਿਹੜੀ ਹੈ ਕਰ ਲਈ ਗਈ ਹੈ ਅਤੇ ਇਹਨਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ, ਪਰ ਕੈਮਰਾਮੈਨ ਦੀ ਸੂਝ-ਬੂਝ ਦੇ ਨਾਲ ਇਹ ਜਿਹੜੇ ਬਦਮਾਸ਼ ਨੇ ਇਹਨਾਂ ਦੀ ਪਹਿਚਾਣ ਹੋ ਸਕੀ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਬਦਮਾਸ਼ ਨੇ ਹਮਲਾ ਕਰਕੇ ਭੱਜ ਰਹੇ ਸੀ ਤੇ ਉਸ ਤੋਂ ਬਾਅਦ ਜਿਹੜਾ ਆ ਕੈਮਰਾਮੈਨ ਦੇ ਵੱਲੋਂ ਉਹਨਾਂ ਦੇ ਪਿੱਛੇ ਡਰੋਨ ਲਗਾਇਆ ਗਿਆ। ਡਰੋਨ ਦੇ ਵੱਲੋਂ ਸਾਰਾ ਇਹ ਮੰਜ਼ਰ ਜਿਹੜਾ ਆ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਲਿਆ।
ਜੀ ਹਾਂ, ਮਹਾਰਾਸ਼ਟਰ ਦੇ ਅਮਰਾਵਤੀ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਵਿਆਹ ਸਮਾਗਮ ਦੇ ਵਿੱਚ ਲਾੜੇ ਉੱਤੇ ਇੱਕ ਨੌਜਵਾਨ ਦੇ ਵੱਲੋਂ ਚਾਕੂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਨੌਜਵਾਨ ਜਿਹੜਾ ਹੈ ਚਾਕੂ ਨਾਲ ਹਮਲਾ ਕਰਨ ਤੋਂ ਬਾਅਦ ਫਰਾਰ ਹੋ ਗਿਆ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਵਿਆਹ ਦੇ ਵਿੱਚ ਸ਼ਾਮਿਲ ਜਿਹੜੇ ਕਰੀਬੀ ਸੀਗੇ, ਉਹਨਾਂ ਦੇ ਵੱਲੋਂ ਇਸ ਨੌਜਵਾਨ ਦਾ ਪਿੱਛਾ ਕੀਤਾ ਗਿਆ, ਪਰ ਉਸ ਨੂੰ ਫੜ ਨਹੀਂ ਸਕੇ। ਪਰ ਵੱਡੀ ਗੱਲ ਇਹ ਹੈ ਕਿ ਵਿਆਹ ਸਮਾਗਮ ਦੇ ਵਿੱਚ ਵੀਡੀਓ ਬਣਾਉਣ ਦੇ ਲਈ ਜਿਹੜੇ ਡਰੋਨ ਦੀ ਵਰਤੋਂ ਕੀਤੀ ਜਾ ਰਹੀ ਸੀ, ਉਸ ਵੀਡੀਓਗ੍ਰਾਫਰ ਨੇ ਆਪਣੇ ਡਰੋਨ ਨੂੰ ਉਸ ਹਮਲਾ ਕਰਨ ਵਾਲੇ ਦੇ ਪਿੱਛੇ ਲਗਾ ਦਿੱਤਾ ਅਤੇ ਰਸਤਾ ਸਾਰਾ ਉਹ ਦੇਖਦਾ ਰਿਹਾ ਕਿ ਕਿਹੜੇ ਰਸਤੇ ਤੇ ਉਹ ਜਿਹੜੇ ਹਮਲਾਵਰ ਨੇ ਜਾ ਰਹੇ ਨੇ। ਘੱਟੋ ਘੱਟ ਦੋ ਕਿਲੋਮੀਟਰ ਤੱਕ ਡਰੋਨ ਦੇ ਵੱਲੋਂ ਜਿਹੜਾ ਹੈ ਉਸ ਹਮਲਾਵਰ ਦਾ ਪਿੱਛਾ ਕੀਤਾ ਗਿਆ। ਤੁਹਾਨੂੰ ਦੱਸ ਦੇ ਕਿ ਹੁਣ ਜਿਹੜਾ ਇਹ ਡਰੋਨ ਹੈ ਉਹ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕਿ ਪੁਲਿਸ ਦੇ ਵੱਲੋਂ ਜਿਹੜੇ ਹਮਲਾਵਰ ਸੀ ਉਹਨਾਂ ਦੀ ਪਹਿਚਾਣ ਕਰ ਲਈ ਗਈ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਉਸਨੇ ਬਹੁਤ ਜ਼ਿਆਦਾ ਪੁਲਿਸ ਦੀ ਮਦਦ ਕੀਤੀ ਹੈ ਇਸ ਹਮਲਾਵਰ ਦੀ ਪਹਿਚਾਣ ਕਰਨ ਦੇ ਵਿੱਚ ਅਤੇ ਪੁਲਿਸ ਹੁਣ ਜਲਦ ਹੀ ਉਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਦੀਆਂ ਤਿਆਰੀਆਂ ਵਿੱਚ ਜੁਟੀ ਹੋਈ ਹੈ।